ਸਵਾਗਤ ਕਰਦੇ ਹਾਂ Swarn Tehna ਜੀ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। Swarn Tehna ਜੀ, ਜੀ ਆਇਆਂ ਨੂੰ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੁੱਡ ਮਾਰਨਿੰਗ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਜੱਜ ਯਸ਼ਵੰਤ ਵਰਮਾ ਦੀ ਬਦਲੀ ਨੂੰ ਲੈ ਕੇ ਉੱਠਿਆ ਵਿਵਾਦ, ਸੰਸਦ ਮੈਂਬਰਾਂ ਦੀ ਤਨਖਾਹ ਦੇ ਵਿੱਚ 25% ਦਾ ਵਾਧਾ, ਮਨੀਸ਼ ਸਿਸੋਦੀਆ ਦੇ ਇੰਚਾਰਜ ਬਣਨ ਤੋਂ ਬਾਅਦ ਚੰਡੀਗੜ੍ਹ ਪਹੁੰਚਣ ਤੇ ਸਵਾਗਤ, ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਚੁੱਕੇ ਵੱਡੇ ਮੁੱਦੇ, ਹਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਨੇ ਕਿਹਾ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਪੰਜਾਬ ਮੰਤਰੀ ਮੰਡਲ ਦੇ ਵਿੱਚ ਛੇਤੀ ਬਦਲਾਅ ਹੋਣ ਦੀ ਸੰਭਾਵਨਾ, ਕਿਸਾਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਚੋਰੀ ਹੋਣ ਦਾ ਮੁੱਦਾ ਗਰਮਾਇਆ, 31 ਤਰੀਕ ਨੂੰ ਹੋਵੇਗਾ ਪੰਜਾਬ ਦੇ ਆਪ ਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਤੇ ਆਖਰੀ ਖਬਰ ਜਥੇਦਾਰਾਂ ਦੀ ਨਿਯੁਕਤੀ ਤੇ ਹਟਾਏ ਜਾਣ ਦੇ ਲਈ ਬਣੇਗਾ ਨਿਯਮ।
ਜੀ, ਇਹ ਜੱਜ ਯਸ਼ਵੰਤ ਜਿਹੜੇ ਹੈਗੇ ਨੇ ਜੀ ਵਰਮਾ, ਇਹਨਾਂ ਦਾ ਕੀ ਚੱਕਰ ਹੈ ਕਿ ਇਹ ਬਦਲੀ ਦੇ ਉੱਤੇ ਕਿਉਂ ਵਿਵਾਦ ਛਿੜਿਆ ਪਿਆ?
ਦੇਖੋ ਜੀ, ਇੱਕ ਤਾਂ ਗੱਲ ਇਹ ਵੀ ਇਹ ਉਹ ਯਸ਼ਵੰਤ ਵਰਮਾ ਹਾਈ ਕੋਰਟ ਦੇ ਜੱਜ ਨੇ ਜਿਨ੍ਹਾਂ ਦੇ ਘਰ ਦੇ ਵਿੱਚੋਂ 15 ਕਰੋੜ ਰੁਪਈਆ ਮਿਲਿਆ।
ਹੂੰ ਹੂੰ
ਨਾ ਇੱਕ, ਨਾ ਦੋ, ਨਾ ਤਿੰਨ, 15 ਕਰੋੜ ਰੁਪਈਆ ਮਿਲਿਆ। ਉਹ ਵੈਸੇ ਤਾਂ ਚਲੋ ਅੱਗ ਕਿਤੇ ਲੱਗਣੀ ਨਹੀਂ ਚਾਹੀਦੀ, ਅੱਗ ਬੜਾ ਡਰਾਉਣਾ ਸ਼ਬਦ ਆ, ਪਰ ਇਹਨਾਂ ਦੇ ਘਰ ਦੇ ਵਿੱਚ ਲੱਗੀ ਤਾਂ ਕੁਦਰਤ ਦਾ ਆਪਾਂ ਨੂੰ ਸ਼ੁਕਰੀਆ ਕਰਨਾ ਚਾਹੀਦਾ ਵੀ ਜੇਕਰ ਅੱਗ ਨਾ ਲੱਗਦੀ ਤਾਂ ਪੈਸਿਆਂ ਬਾਰੇ ਵੀ ਨਹੀਂ ਪਤਾ ਲੱਗਣਾ ਸੀ। ਤੇ ਚੰਗਾ ਹੋਇਆ ਇੱਥੇ ਲੱਗੀ ਆ, ਕਿਉਂਕਿ ਜੱਜ ਦੇ ਘਰ ਦੇ ਵਿੱਚ 14 ਤਰੀਕ ਨੂੰ ਅੱਗ ਲੱਗੀ ਜੀ।
ਜੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਅੱਗ ਬੁਝਾਉਣ ਦੇ ਵਾਸਤੇ। ਉਹ ਮੁਲਾਜ਼ਮਾਂ ਨੇ ਦੇਖਿਆ ਵੀ ਨੋਟ ਧੂ ਧੂ ਕਰਕੇ ਸੜਦੇ ਆ, ਕਈ ਨੋਟ ਸੜ ਗਏ, ਕਈ ਬੋਰੇ ਸੜ ਗਏ ਨੋਟਾਂ ਦੇ, ਕਈਆਂ ਦੀਆਂ ਕੰਨੀਆਂ ਸੜ ਗਈਆਂ, ਕਈ ਅੱਧ ਪਚੱਧੇ ਸੜ ਗਏ, ਕੋਈ ਪੌਣੇ ਨੋਟ ਸੜ ਗਏ, ਇਸ ਤਰੀਕੇ ਨਾਲ ਕਈ ਸੁਆਹ ਹੀ ਬਣ ਗਏ ਆ। ਸੋ ਉਸ ਤੋਂ ਬਾਅਦ ਵੀ ਵਿਵਾਦ ਪੈਦਾ ਹੋ ਗਿਆ। ਫਿਰ ਇਸ ਮਾਮਲੇ ਦੇ ਵਿੱਚ ਨਾ ਹਰਪ੍ਰੀਤ ਜੀ ਮੋੜ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਫਾਇਰ ਬ੍ਰਿਗੇਡ ਡਿਪਾਰਟਮੈਂਟ ਦਾ ਇੰਚਾਰਜ ਕਹਿੰਦਾ ਦਿੱਲੀ ਵਾਲਾ, ਕਹਿੰਦਾ ਜੀ ਟੀਮ ਨੂੰ ਫੋਨ ਆਇਆ ਸੀ, ਉਹ ਅੱਗ ਬੁਝਾਉਣ ਗਏ, ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਇੰਨੇ ਚਿਰ ਨੂੰ 65 ਸੈਕਿੰਡ ਦੀ ਇੱਕ ਵੀਡੀਓ ਆ ਗਈ, ਉਹਦੇ ਵਿੱਚ ਅੱਗ ਦੇ ਵਿੱਚ ਨੋਟ ਪਏ ਆ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਆਪਸ 'ਚ ਗੱਲਾਂ ਕਰ ਰਹੇ, ਅਰੇ ਯਹਾਂ ਤੋਂ ਮਹਾਤਮਾ ਗਾਂਧੀ ਮੇਂ ਅੱਗ ਲੱਗੀ ਪੜੀ ਹੈ। ਆਹ ਵੀਡੀਓ ਸੁਪਰੀਮ ਕੋਰਟ ਨੇ ਹੁਣ ਆਪਣੀ ਵੈਬਸਾਈਟ ਦੇ ਉੱਤੇ ਪਾਈ ਹੈ।
ਹੂੰ ਹੂੰ
ਹੁਣ ਜੱਜ ਇੱਕ ਗੱਲ ਕਹੀ ਜਾਂਦਾ, ਕਹਿੰਦਾ ਜੀ ਮੇਰੇ ਘਰ ਦੇ ਨਾਲ ਕਮਰਾ ਬਣਿਆ ਹੈ ਘਰ ਦੇ ਵਿੱਚ ਹੀ, ਪਰ ਉਧਰਲੇ ਪਾਸੇ ਮੈਂ ਜਾਂਦਾ ਨਹੀਂ, ਕੀ ਪਤਾ ਕੌਣ ਰੱਖ ਗਿਆ। ਮੈਂ ਕਿਹਾ ਜੀ ਆਮ ਬੰਦੇ ਦੇ ਘਰ 'ਚ ਕੋਈ 150 ਰੁਪਈਆ ਨਹੀਂ ਛੱਡ ਕੇ ਜਾਂਦਾ, ਇੱਥੇ 15 ਕਰੋੜ ਕੌਣ ਛੱਡ ਗਿਆ?
ਜੀ।
ਹੁਣ ਅਗਲੀ ਗੱਲ ਇਹ ਹੈ ਜੀ ਕਿ ਸੁਪਰੀਮ ਕੋਰਟ ਨੇ ਕਿਹਾ ਵੀ ਇਸ ਜੱਜ ਨੂੰ ਇਲਾਹਾਬਾਦ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ, ਬਦਲ ਦਿੱਤਾ ਜਾਵੇ। ਤੇ ਅੱਗੋਂ ਇਲਾਹਾਬਾਦ ਦੀ ਬਾਰ ਐਸੋਸੀਏਸ਼ਨ ਨੇ ਕਿਹਾ ਵੀ ਇਹ ਡਸਟਬਿਨ ਥੋੜੀ ਆ, ਜਿਹੜਾ ਮਰਜ਼ੀ ਕੂੜਾ ਇੱਥੇ ਸੁੱਟ ਦਿਓ। ਸੋ ਜੱਜ ਵਾਲਾ ਮੁੱਦਾ ਬਹੁਤ ਵੱਡੇ ਪੱਧਰ ਦੇ ਉੱਤੇ ਭਾਰਤ ਦੇ ਵਿੱਚ ਗਰਮਾਇਆ ਪਿਆ ਹੈ।
ਹੂੰ ਹੂੰ ਜੀ, ਇੰਟਰਸਟਿੰਗ। ਦੂਸਰੇ ਪਾਸੇ ਜੀ 25% ਵਾਧਾ ਕਰ ਲਿਆ ਸੰਸਦਾਂ ਨੇ ਆਪਣੀ ਤਨਖਾਹਾਂ ਦੇ ਵਿੱਚ, ਆਮ ਜਨਤਾ ਹਾਹਾਕਾਰ ਮਚਾ ਰਹੀ ਮਹਿੰਗਾਈ ਦੀ, ਤੇ ਇਹ ਕਰਨ ਦੇ ਉੱਤੇ ਕੀ ਪ੍ਰਤੀਕਰਮ ਆ ਰਿਹਾ ਹੈ?
ਦੇਖੋ ਜੀ, ਪ੍ਰਤੀਕਰਮ ਤਾਂ ਵੈਸੇ ਭਾਵੇਂ ਪੰਜਾਬ ਦੇ ਵਿਧਾਨ ਸਭਾ ਦੇ ਮੈਂਬਰ ਹੋਣ ਤੇ ਭਾਵੇਂ ਹੁਣ ਲੋਕ ਸਭਾ ਦੇ ਮੈਂਬਰ ਦੇਸ਼ ਦੇ, ਉਦਾਂ ਭਾਵੇਂ ਇਹਨਾਂ ਦੇ ਵਿੱਚ ਇੱਟ ਖੜਕਾ ਚੱਲਦਾ ਰਹੇ, ਪਰ ਜਦੋਂ ਤਨਖਾਹ ਤੇ ਭੱਤੇ ਵਧਣੇ ਹੋਣ ਫਿਰ ਇੱਕੋ ਮੰਮੀ ਦੇ ਜਾਏ ਹੋ ਜਾਂਦੇ ਆ।
ਹੂੰ ਹੂੰ
ਫਿਰ ਕਹਿਣਗੇ ਹਾਂ ਬਿਲਕੁਲ ਸਹੀ ਗੱਲ ਆ, ਇਹ ਵਧਣੀ ਹੀ ਚਾਹੀਦੀ ਆ, ਭੱਤੇ ਵਧਣੇ ਹੀ ਚਾਹੀਦੇ ਆ। ਲੋਕ ਸਭਾ ਦੇ ਇੱਕ ਮੈਂਬਰ ਨੂੰ 1 ਲੱਖ ਰੁਪਈਆ ਮਹੀਨਾ ਤਨਖਾਹ ਮਿਲਦੀ ਆ ਤੇ ਭੱਤੇ ਵੱਖਰੇ ਆ। ਉਹਦੇ ਵਿੱਚ ਆਉਣ ਜਾਣ ਦਾ ਭੱਤਾ, ਫਸਟ ਕਲਾਸ ਜਿਹੜੀ ਆ ਏਸੀ ਟਿਕਟ ਜਿਹੜੀ ਆ, ਉਹ ਕਿਤੇ ਵੀ ਜਾਣਾ ਹੋਵੇ ਭਾਰਤ ਭਰ ਦੇ ਵਿੱਚ ਜਿੰਨੇ ਮਰਜ਼ੀ ਵਾਰ ਰੇਲ ਦੀ, ਤੇ ਇਹਨਾਂ ਨੂੰ ਬੜੀ ਵੱਡੀ ਕਈ ਦਰਜਨ ਟਿਕਟਾਂ ਜਿਹੜੀਆਂ ਉਹ ਵੱਖ-ਵੱਖ ਥਾਵਾਂ ਤੇ ਹਵਾਈ ਸਫ਼ਰ ਦੀਆਂ ਮੁਫਤ ਮਿਲਦੀਆਂ, ਪੀਏ ਦਾ ਖਰਚਾ ਮਿਲਦਾ, ਬਿਜਲੀ ਦੀਆਂ ਯੂਨਿਟਾਂ ਮਿਲਦੀਆਂ, ਮੋਬਾਈਲ ਭੱਤਾ ਮਿਲਦਾ, ਉਹ ਵੱਖਰੇ ਆ।
ਹੂੰ
ਪਰ ਅੱਜ ਲੋਕ ਸਭਾ ਦੇ ਵਿੱਚ ਸੰਸਦ ਮੈਂਬਰ ਆ ਜਿਹੜੇ, ਉਹਨਾਂ ਦੀ ਤਨਖਾਹ 'ਚ 24% ਵਾਧਾ ਕੀਤਾ, ਯਾਨੀ ਕਿ ਤਨਖਾਹ 1,24,000 ਰੁਪਇਆ ਹੋ ਗਈ ਆ।
ਜੀ।
ਜਿਹੜੀ ਪੈਨਸ਼ਨ ਆ ਉਹਦੇ ਵਿੱਚ ਵੀ ਕਾਫੀ ਵਾਧਾ ਕੀਤਾ ਗਿਆ। ਜਿਹੜਾ ਇਹਨਾਂ ਨੂੰ 2000 ਰੁਪਇਆ ਅਲਾਉਂਸ ਮਿਲਦਾ ਹੁੰਦਾ ਸੀ ਜਦੋਂ ਆਪਾਂ ਜਾਂਦੇ ਆ ਲੋਕ ਸਭਾ ਦੇ ਸੈਸ਼ਨ ਦੇ ਵਿੱਚ, ਇਹ ਵਧਾ ਕੇ ਅੱਜ 2500 ਰੁਪਇਆ ਕਰ ਦਿੱਤਾ ਗਿਆ ਜੀ ਪਰ ਡੇ।
ਜੀ। ਮਨੀਸ਼ ਸਿਸੋਦੀਆ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਇੰਚਾਰਜ ਬਣਨ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਦੌਰੇ ਸ਼ੁਰੂ ਕਰ ਦਿੱਤੇ ਨੇ। ਚੰਡੀਗੜ੍ਹ ਪਹੁੰਚ ਕੇ ਕੀ ਕਿਹਾ ਉਹਨਾਂ ਨੇ?
ਦੇਖੋ ਜੀ, ਅੱਜ ਮਨੀਸ਼ ਸਿਸੋਦੀਆ ਨੇ ਜਿਹੜੇ ਪੰਜਾਬ ਦੇ ਇੰਚਾਰਜ ਬਣਨ ਤੋਂ ਬਾਅਦ ਤੇ ਪਹਿਲੀ ਵਾਰ ਆਏ ਆ ਜੀ, ਪਹਿਲੀ ਵਾਰ ਉਹ ਆਏ ਜੀ ਪੰਜਾਬ ਦੇ ਵਿੱਚ, ਦਿੱਲੀ ਚੰਡੀਗੜ੍ਹ ਦੇ ਵਿੱਚ ਪਹੁੰਚੇ ਆ। ਤੇ ਗੱਲ ਇਹ ਜੀ ਕਿ ਜਦੋਂ ਉਹ ਪਹੁੰਚੇ ਆ ਤੇ ਉਹਨਾਂ ਦਾ ਬੜਾ ਵੱਡੇ ਪੱਧਰ ਦੇ ਉੱਤੇ ਏਅਰਪੋਰਟ ਤੇ ਸਵਾਗਤ ਹੋਇਆ ਜੀ, ਚੰਡੀਗੜ੍ਹ ਦੇ ਏਅਰਪੋਰਟ ਤੇ।
ਹੂੰ ਹੂੰ
ਅੱਜ ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ, ਇੰਨੀ ਵੱਡੀ ਗਿਣਤੀ ਦੇ ਵਿੱਚ ਮੰਤਰੀ ਸੀ, ਉਹ ਆਮ ਸੀਗੇ ਬੰਦੇ। ਇਉਂ ਲੱਗਦਾ ਸੀ ਵੀ ਜਿਵੇਂ ਨਾ ਕੋਈ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਖਿਡਾਰੀ ਵਾਪਸ ਆਇਆ ਹੁੰਦਾ ਏਅਰਪੋਰਟ ਤੇ, ਤੇ ਉਹਦਾ ਸਵਾਗਤ ਕਰਨ ਵਾਸਤੇ ਖੜੇ ਆ।
ਜੀ।
ਤੇ ਮਨੀਸ਼ ਸਿਸੋਦੀਆ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਦੇਖੋ ਪਹਿਲੇ ਜਿਹੜੇ ਸਮੇਂ ਸੀਗਾ, ਪਹਿਲਾ ਸਮਾਂ, ਉਹ ਤਾਂ ਦੇਖੋ ਜੀ ਅਸੀਂ ਸੁਧਾਰ ਕਰਨ ਦੇ ਉੱਤੇ ਲਾਇਆ, ਪਿਛਲੀਆਂ ਸਰਕਾਰਾਂ ਬਹੁਤ ਨੁਕਸਾਨ ਕਰ ਗਈਆਂ। ਹੁਣ ਉਹ ਕਹਿੰਦੇ ਵੀ ਅਸੀਂ ਵੱਟ ਕੱਢ ਦਿਆਂਗੇ ਕਾਮਯਾਬੀ ਦੇ। ਉਹ ਕਹਿੰਦੇ ਵੀ ਦੇਖਿਓ ਹੁਣ ਪੰਜਾਬ ਦੇ ਵਿੱਚ ਤਰੱਕੀ ਕਿਸ ਤਰੀਕੇ ਨਾਲ ਹੁੰਦੀ, ਅਸੀਂ ਰਾਕਟ ਦੀ ਰਫ਼ਤਾਰ ਦੇ ਨਾਲ। ਉਹ ਕਹਿੰਦੇ ਜੀ ਕਿ ਅਸੀਂ ਹੁਣ ਵਿਕਾਸ ਦੇ ਕੰਮ ਕਰਦੇ ਹਾਂ। ਉਹਨਾਂ ਨੇ ਭਾਈ ਆਹ ਗੱਲਾਂ ਬਾਤਾਂ ਕਹੀਆਂ, ਤੋਂ ਦੇਖਦੇ ਹਾਂ ਭਾਈ ਕਿੰਨੀ ਕੁ ਤਰੱਕੀ ਹੁੰਦੀ ਹੈ, ਕੀ ਕੁਝ ਬਣਦਾ। ਪਰ ਅੱਜ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਦੇਖਿਓ ਹੁਣ ਅਸੀਂ ਤਰੱਕੀ ਬਹੁਤ ਕਰਨੀ ਆ। ਤੇ ਭਗਵੰਤ ਮਾਨ ਦੇ ਨਾਲ ਵੀ ਅੱਜ ਇਹਨਾਂ ਦੀ ਮੀਟਿੰਗ ਹੋਈ ਹੈ ਜੀ।
ਹੂੰ ਹੂੰ ਜੀ। ਤੇ ਲੈਜਿਸਲੇਚਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਕਿਹੜੇ ਅਹਿਮ ਮੁੱਦੇ ਚੁੱਕੇ ਨੇ ਜੀ?
ਦੇਖੋ, ਬਜਟ ਸੈਸ਼ਨ ਚੱਲ ਰਿਹਾ ਜੀ ਪੰਜਾਬ ਦਾ, ਇਹ ਸ਼ੁੱਕਰਵਾਰ ਤੋਂ ਸ਼ੁਰੂ ਹੋਇਆ। ਸ਼ੁੱਕਰਵਾਰ ਵੀ ਕਲੇਸ਼, ਸ਼ਨੀ ਐਤਵਾਰ ਦੀ ਛੁੱਟੀ ਆ ਗਈ ਤੇ ਅੱਜ ਸੀ ਸੋਮਵਾਰ। ਤੁਹਾਡੇ ਅੱਜ ਹੈ ਸੋਮਵਾਰ ਤੇ ਸਾਡੇ ਅਸੀਂ ਕਹਿ ਸਕਦੇ ਸੀ ਸੋਮਵਾਰ। ਪਰ ਗੱਲ ਇਹ ਜੀ ਕਿ ਇਹ ਬਜਟ ਸੈਸ਼ਨ ਦੇ ਵਿੱਚ ਤੇ ਅੱਜ ਪ੍ਰਤਾਪ ਸਿੰਘ ਬਾਜਵਾ ਨੇ ਵਧੀਆ ਗੱਲਾਂ ਕੀਤੀਆਂ, ਸਹੀ ਮੁੱਦੇ ਚੁੱਕੇ ਆ। ਉਹਨਾਂ ਨੇ ਸਪੀਕਰ ਸਾਹਿਬ ਨੂੰ ਸੰਬੋਧਨ ਕਰਦਿਆਂ ਕਿਹਾ ਜੀ ਕਿ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਔਰਤਾਂ ਨੂੰ 1-1 ਹਜ਼ਾਰ ਰੁਪਇਆ ਦੇਵਾਂਗੇ। ਹੁਣ ਇਹ ਨਾ ਹੋਵੇ ਵੋਟਾਂ ਤੋਂ 2 ਮਹੀਨੇ ਪਹਿਲਾਂ ਦੇ ਦਿਓ ਤੇ 36-36 ਹਜ਼ਾਰ ਰੁਪਇਆ ਤਾਂ ਤੁਸੀਂ ਇਸ ਵੇਲੇ ਦੇਣਦਾਰ ਆ ਕੱਲੀ ਕੱਲੀ ਔਰਤ ਦੇ।
ਫਿਰ ਇਹ ਦੱਸੋ ਜੀ, VIP culture ਕਿੱਥੇ ਘਟਿਆ? ਮੁੱਖ ਮੰਤਰੀ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਕੋਲੇ 1200 ਦੇ ਕਰੀਬ ਪੁਲਿਸ ਮੁਲਾਜ਼ਮ ਆ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਇਸ ਵੇਲੇ ਕਰਨਲ ਦੀ ਕੁੱਟਮਾਰ ਦੇ ਮਾਮਲੇ ਦੇ ਉੱਤੇ ਪੁਲਿਸ ਨੇ ਪਰਦਾ ਪਾਉਣ ਦੀ ਕਿਉਂ ਕੋਸ਼ਿਸ਼ ਕੀਤੀ, ਪੰਜਾਬ ਦੇ ਕਿਸਾਨਾਂ ਨੂੰ ਡਿਟੇਨ ਕਿਉਂ ਕੀਤਾ, ਉੱਥੋਂ ਕਿਉਂ ਉਹਨਾਂ ਨੇ ਬੁਲਡੋਜ਼ਰਾਂ ਦੇ ਨਾਲ ਘਰ ਢਾਏ ਗਏ, ਤੰਬੂ ਢਾਏ ਗਏ, ਸ਼ੈੱਡ ਢਾਏ ਗਏ ਆ। ਉਹਨਾਂ ਨੇ ਵੱਖ-ਵੱਖ ਨੁਕਤੇ ਚੁੱਕੇ ਆ ਤੇ ਬੜੀਆਂ ਗੱਲਾਂ ਕਹੀਆਂ। ਫਿਰ ਅੱਜ ਇੱਕ ਮੈਨੂੰ ਗੱਲ ਬੜੀ ਵਧੀਆ ਲੱਗੀ, ਜਿਹੜੇ ਹੈਗੇ ਨਾ ਇੰਦਰ ਪ੍ਰਤਾਪ ਸਿੰਘ, ਰਾਣਾ ਇੰਦਰ ਪ੍ਰਤਾਪ ਸਿੰਘ, ਉਹਨਾਂ ਨੇ ਬੜੀ ਸੋਹਣੀ ਗੱਲ ਕਹੀ ਆ। ਉਹ ਕਹਿੰਦੇ ਦੇਖੋ ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਕੋਈ ਵੀ ਨੇਤਾ ਹੋਵੇ ਉਹਦੇ ਕੋਲੇ 4 ਤੋਂ ਵੱਧ ਗਨਮੈਨ ਨਹੀਂ ਹੋਣੇ ਚਾਹੀਦੇ। ਇਹਨਾਂ ਦੇ ਕੋਲੇ 25-25 ਗਨਮੈਨ ਆ ਕਈ ਨੇਤਾਵਾਂ ਦੇ ਕੋਲੇ। ਇੰਨੇ ਗਨਮੈਨ ਇੱਕ ਥਾਣੇ ਦੇ ਵਿੱਚ ਨਹੀਂ ਹੁੰਦੇ, ਇੰਨੇ ਪੁਲਿਸ ਮੁਲਾਜ਼ਮ ਜਿੰਨੇ ਨਾਲ ਲਈ ਫਿਰਦੇ ਆ।
ਹੂੰ ਹੂੰ
ਕੋਈ ਵੀ ਹੋਵੇ, ਭਾਵੇਂ ਵਿਰੋਧੀ ਧਿਰ ਦੇ ਵਿੱਚ ਆ ਭਾਵੇਂ ਸੱਤਾਧਾਰੀ ਧਿਰ ਦਾ, 4 ਤੋਂ ਵੱਧ ਗਨਮੈਨ ਨਾ ਹੋਣ, ਬਾਕੀ ਸਾਰੇ ਥਾਣਿਆਂ 'ਚ ਭੇਜੇ ਜਾਣ। ਕਈ ਨੇਤਾਵਾਂ ਦੇ ਗਨਮੈਨ ਆ ਜਿਹੜੇ, ਉਹ ਤਾਂ ਨਿਆਣੇ ਸਕੂਲ ਛੱਡ ਕੇ ਆਉਂਦੇ, ਸਕੂਲੋਂ ਲੈ ਕੇ ਆਉਂਦੇ ਆ, ਕਈ ਸਬਜ਼ੀ ਲੈਂਦੇ ਫਿਰਦੇ ਹੁੰਦੇ ਆ। ਜਦੋਂ ਸਰਕਾਰ ਚਲੀ ਜਾਂਦੀ ਫਿਰ ਦੋ ਦੋ ਗਨਮੈਨ ਰਹਿ ਜਾਂਦੇ, ਫਿਰ ਡਿਪਰੈਸ਼ਨ ਦੇ ਵਿੱਚ ਆ ਜਾਂਦੇ।
ਜੀ, ਪੰਜਾਬ ਪੁਲਿਸ ਨੇ ਹਾਈ ਕੋਰਟ ਦੇ ਵਿੱਚ ਕੀ ਸਟੇਟਮੈਂਟ ਦਿੱਤੀ ਕਿ ਜੀ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ? ਬੜੀ ਹੈਰਾਨੀਜਨਕ ਸਟੇਟਮੈਂਟ ਦਿੱਤੀ ਹੈ।
ਹਾਂ ਬਿਲਕੁਲ ਜੀ, ਅੱਜ ਪੰਜਾਬ ਦੀ ਪੁਲਿਸ ਦੇ ਵੱਲੋਂ ਨਾ ਇਹ ਦੇ ਦਿੱਤੀ ਗਈ ਸਟੇਟਮੈਂਟ, ਜਿਹਦੇ ਉੱਤੇ ਅੱਜ ਖਾਸਾ ਵਿਵਾਦ ਛਿੜਿਆ ਵੀ ਭਾਈ ਇਹ ਕੀ ਗੱਲ ਹੋਈ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਡਿਟੇਨ ਕੀਤਾ, ਇਹ ਸ਼ਬਦ ਦੇ ਵਿੱਚ ਹੀ ਫਰਕ ਹੈ, ਤੁਸੀਂ ਤਾਂ ਚੱਕ ਕੇ ਤਾਂ ਲੈ ਕੇ ਗਏ ਆ ਨਾ। ਅਸਲ ਦੇ ਵਿੱਚ ਲੰਘੇ ਕੱਲ ਇਹ ਖਬਰ ਆ ਗਈ ਸੀ ਵੀ ਜਿਹੜੀ ਪੰਜਾਬ ਦੀ ਪੁਲਿਸ ਆ ਨਾ, ਉਹਨੇ ਡੱਲੇਵਾਲ ਹੋਰਾਂ ਨੂੰ ਜਲੰਧਰ ਦੇ ਛਾਉਣੀ ਦੇ ਵਿੱਚੋਂ ਚੱਕ ਕੇ ਤੇ ਇਹਨੂੰ ਪਟਿਆਲੇ ਦੇ ਹਸਪਤਾਲ ਦੇ ਵਿੱਚ, ਨਿੱਜੀ ਹਸਪਤਾਲ ਦੇ ਵਿੱਚ ਸ਼ਿਫਟ ਕਰਤਾ।
ਜੀ।
ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ ਇਸ ਮਸਲੇ ਦੇ ਉੱਤੇ। ਉਹਦੇ ਵਿੱਚ ਪਤਾ ਕੀ ਹੈ ਜੀ, ਕਹਿੰਦੇ ਜੀ ਪੰਜਾਬ ਪੁਲਿਸ ਨੇ ਕਿਹਾ ਹਲਫਨਾਮਾ ਦਾਖਲ ਕਰਕੇ ਵੀ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਉਹ ਤਾਂ ਇਲਾਜ ਅਧੀਨ ਆ। ਅੱਜ ਉਹਨਾਂ ਨੇ ਇਹ ਗੱਲ ਕਹਿਤੀ ਤੇ ਅਦਾਲਤ ਨੇ ਗੱਲ ਕਹੀ ਹੈ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਦੀ ਇਜਾਜ਼ਤ ਦਿੱਤੀ ਜਾਵੇ।
ਹੂੰ ਹੂੰ
ਸੋ ਹਾਲੇ ਵੀ ਕਈ ਕਿਸਾਨ ਆ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਆ ਤੇ ਪੰਜਾਬ ਦੀ ਪੁਲਿਸ ਪ੍ਰਾਪਤੀ ਪਤਾ ਕਿਵੇਂ ਪੇਸ਼ ਕਰਦੀ ਆ, ਅੱਜ 200 ਕਿਸਾਨ ਛੱਡੇ ਜਾਣਗੇ, ਅੱਜ 300 ਕਿਸਾਨ ਛੱਡੇ ਜਾਣਗੇ, ਪ੍ਰਾਪਤੀ ਇਵੇਂ ਪੇਸ਼ ਕੀਤੀ ਜਾ ਰਹੀ ਹੈ ਜੀ।
ਪੰਜਾਬ ਵਿੱਚ ਮੰਤਰੀ ਮੰਡਲ ਵਿੱਚ ਕੋਈ ਵੱਡਾ ਬਦਲਾਅ ਆਉਣ ਵਾਲਾ ਹੈ ਜੀ?
ਹਾਂ ਬਿਲਕੁਲ ਜੀ, 100 ਦੇ ਵਿੱਚੋਂ ਤੇ 95% ਆਸ ਆ ਵੀ ਇਹ ਆਇਆ ਲਓ।
ਹੂੰ ਹੂੰ
ਕੁਝ ਕੁ ਹਫ਼ਤਿਆਂ ਦੇ ਵਿੱਚ ਜਾਂ ਕਹਿ ਲਈਏ ਕੁਝ ਕੁ ਦਿਨਾਂ ਦੇ ਵਿੱਚ। ਪੰਜਾਬ ਦੇ ਵਿੱਚ ਹੁਣ ਤੱਕ ਸਰਕਾਰ ਦੇ ਵਿੱਚ 3 ਸਾਲਾਂ ਦੇ ਵਿੱਚ 5 ਤੋਂ ਲੈ ਕੇ 6 ਵਾਰ ਮੰਤਰੀ ਮੰਡਲ ਦੇ ਵਿੱਚ ਹਿਲਜੁਲ ਹੋਈ ਆ। ਹੁਣ ਕਹਿੰਦੇ ਫੇਰ ਹੋਣੀ ਆ। ਪੰਜਾਬ ਦੇ ਵਿੱਚ 18 ਮੰਤਰੀ ਬਣਾਏ ਜਾ ਸਕਦੇ, ਇਸ ਵੇਲੇ ਟੋਟਲ 16। ਇਹ ਇੱਕ ਵੀ ਹੋਰ ਬਣਾਇਆ ਜਾ ਸਕਦਾ, ਦੋ ਵੀ ਹੋਰ ਬਣਾਏ ਜਾ ਸਕਦੇ ਆ। ਇੱਕ ਨਾ ਵੀ ਬਣਾਈਏ ਤਾਂ ਵੀ ਕੋਈ ਚੱਕਰ ਨਹੀਂਗਾ, ਪਰ ਇਹ ਤਾਂ ਗੱਲ ਪੱਕੀ ਹੈ ਵੀ ਸੰਜੀਵ ਅਰੋੜਾ ਤਾਂ ਮੰਤਰੀ ਬਣਨਗੇ ਹੀ ਬਣਨਗੇ, ਹੁਣ ਇਹ ਤਾਂ ਗੱਲ ਕਲੀਅਰ ਹੋ ਗਈ ਹੈ।
ਹੂੰ ਹੂੰ
ਤੇ ਉਸ ਤੋਂ ਬੜੀ ਗੱਲ ਇਹ ਆ ਵੀ ਹੋ ਸਕਦਾ ਜੀ ਇੱਕ ਕੋਈ ਹੋਰ ਮੰਤਰੀ ਵੀ ਬਣਾਇਆ ਜਾਵੇ। ਕਹਿੰਦੇ ਆ ਵੀ 2-3 ਦੀ ਛੁੱਟੀ ਹੋਣ ਦੀ ਵੀ ਸੰਭਾਵਨਾ, ਉਹ ਨਵੇਂ ਚਿਹਰੇ ਆ ਸਕਦੇ।
ਜੀ। Swarn Tehna ਜੀ, ਇੱਕ ਮਸਲਾ ਹੋਰ ਕਾਫੀ ਗਰਮਾਇਆ ਹੋਇਆ ਪੰਜਾਬ ਵਿੱਚ, ਉਹ ਹੈ ਕਿਸਾਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਜਿਹੜਾ ਉਹ ਚੋਰੀ ਹੋ ਗਿਆ।
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਗੱਲ ਆ ਵੀ ਦੇਖੋ ਉਦੋਂ ਨਾ ਕਿਸਾਨਾਂ ਨੂੰ ਤਾਂ ਬਾਰਡਰਾਂ ਤੋਂ ਚੱਕ ਕੇ ਲੈ ਗਈ ਪੁਲਿਸ ਵੀ ਇਹਨਾਂ ਨੂੰ ਕਿਹਾ ਬੱਸਾਂ ਦੇ ਵਿੱਚ ਬਹਿ ਜਾਓ, ਕਿਸੇ ਨੂੰ ਥਾਣੇ ਲੈ ਗਏ, ਕਿਸੇ ਨੂੰ ਕਿਤੇ ਲੈ ਗਏ, ਕਿਸੇ ਨੂੰ ਕਿਤੇ ਲੈ ਗਏ, ਇਹ ਮਾਮਲਾ ਆ ਗਿਆ।
ਜੀ,
ਪਰ ਉਸ ਤੋਂ ਬਾਅਦ ਅਗਲੀ ਗੱਲ ਇਹ ਆ ਗਈ ਵੀ ਕਿ ਹੁਣ ਇਸ ਮਾਮਲੇ ਦੇ ਵਿੱਚ ਹੋਵੇ ਕੀ ਵੀ ਟਰਾਲੀਆਂ ਬਾਕੀ ਸਮਾਨ ਤਾਂ ਉੱਥੇ ਦਾ ਉੱਥੇ ਪਿਆ, ਉਹ ਤਾਂ ਕਿਤੇ ਲਿਜਾ ਨਹੀਂ ਸਕੇ। ਸੋ ਗੱਲ ਇਹ ਜੀ ਉਹ ਜਿਹੜੇ ਉੱਥੇ ਪਿਆ ਸੀ ਸਮਾਨ ਉਹ ਚੋਰੀ ਹੋ ਗਿਆ, ਕਿਸੇ ਦੀ ਟਰਾਲੀ ਚੋਰੀ ਹੋ ਗਈ, ਕਿਸੇ ਦਾ ਟਰੈਕਟਰ ਚੋਰੀ ਹੋ ਗਿਆ, ਕਿਸੇ ਦੇ ਟਰੈਕਟਰ ਦੀ ਬੈਟਰੀ ਕੱਢ ਲਈ, ਕਿਸੇ ਦੇ ਟਾਇਰ ਲੈ ਗਏ, ਪੱਖੇ ਉੱਥੋਂ ਚੋਰੀ ਹੋ ਗਏ, ਏਸੀ ਉੱਥੋਂ ਚੋਰੀ ਹੋ ਗਏ, ਸਿਲੰਡਰ ਉੱਥੋਂ ਚੋਰੀ ਹੋ ਗਏ, ਰਾਸ਼ਨ ਉੱਥੋਂ ਚੋਰੀ ਹੋ ਗਿਆ, ਬਾਕੀ ਨਿੱਕ ਸੁੱਕ ਉੱਥੋਂ ਬੜਾ ਚੋਰੀ ਹੋ ਗਿਆ।
ਹੂੰ ਹੂੰ ਹੂੰ
ਸੋ ਹੁਣ ਸੋਸ਼ਲ ਮੀਡੀਆ ਤੇ ਖਬਰਾਂ ਆਉਂਦੀਆਂ ਫਲਾਣੇ ਦੇ ਘਰ ਦੇ ਵਿੱਚੋਂ ਆਹ ਮਿਲਿਆ, ਫਲਾਣੇ ਦੇ ਘਰ ਦੇ ਵਿੱਚੋਂ ਮਿਲਿਆ ਆਹ। ਪਰ ਗੱਲ ਜੀ ਪੁਲਿਸ ਨੇ ਕਿਹਾ ਹੁਣ ਤੱਕ ਅਸੀਂ ਕਿਸਾਨਾਂ ਦੀ ਸ਼ਿਕਾਇਤ ਦੇ ਉੱਤੇ 3 ਪਰਚੇ ਦਰਜ ਕੀਤੇ ਆ।
ਜੀ।
ਦੁੱਖ ਹੋਇਆ ਇਸ ਗੱਲ ਦਾ ਵੀ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਲੁੱਟਣ ਵਾਲੇ, ਉਹਨਾਂ ਦਾ ਸਮਾਨ ਚੋਰੀ ਕਰਨ ਵਾਲੇ ਵੀ ਆ ਗਏ ਆ ਜੀ।
ਹੂੰ ਹੂੰ ਤੇ ਪੰਜਾਬ ਦੇ ਮੰਤਰੀਆਂ ਦੇ ਘਰਾਂ ਦੇ ਜਿਹੜੇ ਹੈਗੇ ਘਿਰਾਓ ਹੋਣ ਜਾ ਰਹੇ ਨੇ ਜੀ, ਕੌਣ ਕਰਨ ਜਾ ਰਿਹਾ ਹੈ ਘਿਰਾਓ?
ਇਹ ਜੀ ਭਾਰਤੀ ਕਿਸਾਨ ਸੌਰੀ ਜਿਹੜੇ ਹੈਗੇ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ 31 ਮਾਰਚ ਨੂੰ ਅਸੀਂ ਪੰਜਾਬ ਦੇ ਸਾਰੇ ਮੰਤਰੀਆਂ ਦੇ ਘਰਾਂ ਦਾ ਇੱਕ ਦਿਨ ਦੇ ਲਈ ਘਿਰਾਓ ਕਰਾਂਗੇ ਤੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਗੌਰ ਨਾ ਕੀਤੀ ਤਾਂ ਫਿਰ ਇਸ ਤੋਂ ਬਾਅਦ ਅਸੀਂ ਹੋਰ ਤਿੱਖਾ ਸੰਘਰਸ਼ ਕਰਨ ਦੇ ਬਾਰੇ ਵਿਉਂਤਬੰਦੀ ਕਰਾਂਗੇ
ਹੂੰ ਹੂੰ ਜੀ। ਜਥੇਦਾਰਾਂ ਦੀ ਨਿਯੁਕਤੀ ਤੇ ਫਿਰ ਉਹਨਾਂ ਨੂੰ ਹਟਾ ਦੇਣਾ, ਇਹ ਇੱਕ ਨਾਰਮਲ ਜਿਹਾ ਕਨਸੈਪਟ ਬਣ ਗਿਆ ਪੰਜਾਬ ਦੇ ਵਿੱਚ। ਕੀ ਇਸ ਬਾਰੇ ਹੁਣ ਕੋਈ ਨਵੇਂ ਕਾਨੂੰਨ ਬਣਨ ਜਾ ਰਹੇ ਨੇ?
ਦੇਖੋ ਜੀ, ਜਿਹੜੇ ਨਾ ਇਸ ਵੇਲੇ ਧਾਮੀ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਨੇ ਅੱਜ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਹਾ, ਉਹ ਕਹਿੰਦੇ ਵੀ ਦੇਖੋ ਆਉਂਦੇ ਸਮੇਂ ਦੇ ਵਿੱਚ ਕਹਿੰਦੇ ਵੀ ਅਸੀਂ ਇੱਕ ਨਿਯਮ ਬਣਾਵਾਂਗੇ ਜਥੇਦਾਰ ਨਿਯੁਕਤ ਕਰਨ ਤੇ ਜਥੇਦਾਰ ਹਟਾਉਣ ਦੇ ਮਾਮਲੇ ਦੇ ਉੱਤੇ ਬਹੁਤ ਜਲਦ ਉਹ ਕਹਿੰਦੇ ਜੀ ਅਸੀਂ ਇੱਕ ਨਿਯਮ ਬਣਾਉਣ ਜਾ ਰਹੇ ਹਾਂ।
ਜੀ।
ਇਹ ਗੱਲ ਦੇਖੋ ਤਾਂ ਉਹਨਾਂ ਦੇ ਵੱਲੋਂ ਕੀਤੀ ਗਈ ਆ ਕਿਉਂਕਿ ਮੰਗ ਇਸ ਗੱਲ ਦੀ ਬੜੀ ਕੀਤੀ ਜਾ ਰਹੀ ਆ ਵੀ ਜਥੇਦਾਰ ਬਣਾਉਣ ਤੇ ਹਟਾਉਣ ਦਾ ਤੁਹਾਡੇ ਕੋਲ ਨਿਯਮ ਕੀ ਆ, ਜਿਹਨੂੰ ਮਰਜ਼ੀ ਆਪਾਂ ਬਣਾ ਦਿੰਨੇ, ਜਿਹਨੂੰ ਮਰਜ਼ੀ ਆਪਾਂ ਹਟਾ ਦਿੰਨੇ, ਇਹ ਤਰੀਕਾ ਗਲਤ ਹੈਗਾ, ਇਹ ਗੱਲ ਕਹੀ ਜਾ ਰਹੀ ਆ।
ਹੂੰ
ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ ਮੁੱਦਾ ਕਾਫੀ ਗਰਮ ਹੋਇਆ ਪਿਆ ਜੀ।
ਤੇ ਟਿਵਾਣਾ ਸਾਹਿਬ, ਪਟਿਆਲੇ ਤੋਂ ਕੀ ਖਬਰ ਹੈ? ਜਿਹੜਾ ਕਰਨਲ ਪੁਸ਼ਪਿੰਦਰ ਬਾਠ ਦਾ ਮੁੱਦਾ ਸੀ, ਉਹ ਡੀਸੀ ਦੇ ਦਫ਼ਤਰ ਦਾ ਘਿਰਾਓ ਕੀਤਾ ਜਾ ਰਿਹਾ ਸੀ, ਕੀ ਲੇਟੈਸਟ ਹੈ ਉੱਥੋਂ? ਕੋਈ ਸਰਕਾਰ ਨੇ ਕੋਈ ਕਦਮ ਚੁੱਕਿਆ?
ਦੇਖੋ ਜੀ, ਜਿਹੜੇ ਉੱਥੋਂ ਦੇ ਹੈਗੇ ਨੇ ਐਸਐਸਪੀ, ਉਹਨਾਂ ਦੇ ਵੱਲੋਂ ਤਾਂ ਨਾਨਕ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਵੀ ਅਸੀਂ ਹੁਣ ਤੱਕ ਢੁਕਵੀਂ ਕਾਰਵਾਈ ਕੀਤੀ ਆ।
ਹੂੰ ਹੂੰ
ਉਹ ਕਹਿੰਦੇ ਵੀ ਦੇਖੋ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਆ, FIR ਦੋਹਰੀ ਵਾਰੀ ਦਰਜ ਕਰਕੇ ਬਾਈ ਨੇਮ ਕਰ ਦਿੱਤੀ ਗਈ ਆ, ਜਿਹੜੇ ਪੁਲਿਸ ਮੁਲਾਜ਼ਮਾਂ ਪਟਿਆਲੇ ਜ਼ਿਲ੍ਹੇ ਤੋਂ ਬਾਹਰ ਭੇਜ ਦਿੱਤੇ ਗਏ ਆ। ਫਿਰ ਉਹਨਾਂ ਨੇ ਇੱਕ ਹੋਰ ਗੱਲ ਕਹੀ ਆ, ਉਹ ਕਹਿੰਦੇ ਜੀ ਅਸੀਂ ਇਹਦੇ ਵਿੱਚ ਇਹ ਵੀ ਕਰ ਦਿੱਤਾ ਵੀ ਭਾਈ 3 ਮੈਂਬਰੀ ਕਮੇਟੀ ਬਣਾਈ ਆ। ਇਸ ਤਰੀਕੇ ਦੇ ਨਾਲ ਉਹ ਕਹਿੰਦੇ ਜੀ ਅਸੀਂ ਆਪਣੀਆਂ ਗਤੀਵਿਧੀਆਂ ਕੀਤੀਆਂ, ਅਸੀਂ ਢੁਕਵੀਂ ਕਾਰਵਾਈ ਕਰ ਰਹੇ ਹਾਂ।
ਜੀ।
ਵੇਹਨੇ ਕੀ ਬਣਦਾ, ਪਰ ਗੱਲ ਇਹ ਹੈ ਜੀ ਕਿ ਇਸ ਮਸਲੇ ਦੇ ਉੱਤੇ ਡੀਸੀ ਦਫ਼ਤਰ ਦਾ ਘਿਰਾਓ ਵੀ ਕੀਤਾ ਗਿਆ ਸੀ ਲੰਘੇ ਕੱਲ। ਵੱਡੀ ਗਿਣਤੀ ਦੇ ਵਿੱਚ ਸਾਬਕਾ ਫੌਜੀ ਸਾਹਿਬਾਨ ਪਹੁੰਚੇ ਸੀ, ਹੋਰ ਸਮਾਜ ਦੇ ਵੱਖ-ਵੱਖ ਹਿੱਸਿਆਂ ਦੇ ਨੁਮਾਇੰਦੇ ਪਹੁੰਚੇ ਸੀ।
ਹੂੰ ਹੂੰ
ਉਹ ਜਿਹੜੀ ਕਰਨਲ ਬਾਠ ਦੀ ਘਰਵਾਲੀ ਜਿਹੜੀ ਜਸਵਿੰਦਰ ਕੌਰ ਬਾਠ ਆ, ਉਹ ਸ਼ੇਰਨੀ ਵਾਂਗੂ ਗੱਜੀ ਆ। ਉਹ ਕਹਿੰਦੀ ਜੀ ਵਰਦੀਆਂ ਲਵਾ ਕੇ ਫਿਰ ਦਮ ਲਵਾਂਗੇ। ਪਰ ਇਹ ਜੀ ਪੰਜਾਬ ਪੁਲਿਸ ਦੀ ਇਹਦੇ ਵਿੱਚ ਬੜੀ ਹੇਠੀ ਹੋਈ ਆ, ਬੜੀ ਨਮੋਸ਼ੀ ਹੋਈ ਆ ਵੀ ਭਾਈ ਆਹ ਕੁਛ ਵੀ ਕਰ ਦਿੱਤਾ ਗਿਆ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਮੁੜ ਤੋਂ ਤੁਹਾਡੇ ਨਾਲ ਸਾਂਝ ਪਾਉਂਦੇ ਸਵੇਰੇ। ਧੰਨਵਾਦ।
ਬਹੁਤ ਮਿਹਰਬਾਨੀ, ਮਿਹਰਬਾਨੀ।